ਹਾਂਜੀ ਵੀਰੋ, ਇਹ ਜੋ ਫੋਟੋ ਤੁਸੀਂ ਦੇਖ ਰਹੇ ਹੋ, ਇਹ ਇਨਸਾਨ ਕਿਸੇ ਪਹਿਚਾਣ ਦਾ ਮੁਹਤਾਜ ਨਹੀਂ। ਰਾਜਵੀਰ ਬਾਵਾ, ਫਿਲਮ ਇੰਡਸਟਰੀ ਦਾ ਨਾਮੀ ਡਾਇਰੈਕਟਰ, ਰਾਈਟਰ, ਇੱਕ ਫਿਲਮ ਮੇਕਰ, ਇੱਕ ਇਮਾਨਦਾਰ ਇਨਸਾਨ ਤੇ ਬੜਬੋਲਾ ਤੇ ਸਿੱਧਾ ਬੋਲਣ ਵਾਲਾ ਇਨਸਾਨ। ਭਾਵੇਂ ਲੋਕੀ ਇਹਨਾਂ ਵਾਸਤੇ ਕੁਝ ਵੀ ਕਹਿਣ, ਪਰ ਇਸ ਇਨਸਾਨ ਨੇ ਮੇਰੀ ਹਮੇਸ਼ਾ ਮਦਦ ਹੀ ਕੀਤੀ ਹੈ। ਭਾਵੇਂ ਮੈਂ ਕਦੀ ਇਹਨੂੰ ਗਲਤ ਵੀ ਕੀਤਾ ਹੋਵੇ, ਕਿਹਾ ਹੋਵੇ, ਇਹਦੇ ਨਾਲ ਕਦੀ ਬਦਸਲੂਕੀ ਕੀਤੀ ਹੋਵੇ, ਪਰ ਇਹ ਇਨਸਾਨ ਮੇਰੇ ਔਖੇ ਮੌਕੇ ਤੇ ਹਰ ਵਕਤ ਮੇਰੇ ਨਾਲ ਖੜ੍ਹਾ ਹੋਇਆ ਹੈ। ਇਸ ਵਾਸਤੇ ਮੈਂ ਇਹਨੂੰ ਦਿਲੋਂ ਸਲੂਟ ਕਰਦਾ ਹਾਂ, ਇਹੋ ਜਿਹੇ ਸੱਚੇ ਸਿੱਧੇ ਬੰਦੇ ਨੂੰ। ਅਕਸਰ ਇਹਦੀਆਂ ਮੈਂ ਯੂਟਿਊਬ ਤੇ ਵੀਡੀਓ ਵੇਖਦਾ ਰਹਿੰਦਾ ਹਾਂ ਤੇ ਤਾਰੀਫ ਕਰਦਾ ਰਹਿੰਦਾ ਹਾਂ, ਕਿਉਂਕਿ ਜਦੋਂ ਤੋਂ ਮੈਂ ਇਹਨੂੰ ਜਾਣਦਾ ਹਾਂ, ਇਹ ਬੰਦਾ ਇਸੇ ਤਰ੍ਹਾਂ ਦਾ ਹੀ ਹੈ, ਸਿੱਧੀ ਗੱਲ ਕਹਿਣ ਵਾਲਾ, ਸਿੱਧਾ ਬੜਬੋਲਾ, ਸੱਚਾ ਇਨਸਾਨ। ਆਹ ਕੁਮਾਰ ਵਰਗੇ ਤੇ ਹੋਰ ਕਈ ਕੱਲ੍ਹ ਤੱਕ ਜਿਹੜੇ ਇਹਦੇ ਕੋਲ ਰੋਟੀਆਂ ਖਾਂਦੇ ਹੁੰਦੇ ਸੀ, ਮੈਂ ਆਪ ਆਪਣੀ ਅੱਖੀਂ ਵੇਖੇ ਹੋਏ ਆ। ਅੱਜ ਭਾਵੇਂ ਉਹ ਜੋ ਮਰਜ਼ੀ ਬਣ ਜਾਣ, ਪਰ ਇਸ ਬੰਦੇ ਦਾ ਮੁਕਾਬਲਾ ਕੋਈ ਨਹੀਂ। ਇਹੋ ਜਿਹੇ ਹੀਰੇ ਬੜੀ ਮੁਸ਼ਕਲ ਨਾਲ ਲੱਭਦੇ ਆ। ਇਹ ਮੈਨੂੰ ਪੁੱਛ ਕੇ ਦੇਖੋ, ਔਖੇ ਮੌਕੇ ਤੇ ਇਹ ਇਨਸਾਨ ਮੇਰੇ ਨਾਲ ਸੀਨਾ ਠੋਕ ਕੇ ਖੜ੍ਹਾ ਸੀ। ਤੇ ਮੈਂ ਇਹੋ ਹੀ ਰੱਬ ਅੱਗੇ ਦੁਆ ਕਰਦਾ ਕਿ ਰਾਜਵੀਰ ਬਾਵਾ ਮੇਰਾ ਦੋਸਤ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ। Love you.